ਸਾਡੇ ਆਜ਼ਾਦੀਆਂ ਤੇ ਸਾਡੇ ਉਹੋ ਜਿਹੇ ਦੇਸ਼ ਤੇ ਸਾਡੇ ਉਹੋ ਜਿਹੇ ਸਮਾਜ ਬੇਗਮਪੁਰੇ ਵਾਲੇ ਤੇ ਸਾਡੇ ਹਲੇਮੀ ਰਾਜ ਤੇ ਖਾਲਸੇ ਦੇ ਬੋਲ ਬਾਲੇ ਉਹ ਸਭ ਕੁਝ ਤਾਂ ਹੋਣਾ ਜੇ ਇਹੋ ਜਿਹੇ ਜੀਵਨ ਹੋਣਗੇ। ਵੱਡਾ ਚੈਲੰਜ ਅੰਦਰੂਨੀ ਆ ਕਿ ਅਸੀਂ ਆਪਣੇ ਆਪ ਨੂੰ ਪੰਥਕ ਤੌਰ ਤੇ ਕਿਵੇਂ ਸੂਤਰਬੱਧ ਕਰਨਾ, ਕਿਵੇਂ ਪੰਥ ਦੀਆਂ ਸੰਸਥਾਵਾਂ ਨੂੰ ਸੁਰਜੀਤ ਕਰਾਉਣਾ, ਕਿਵੇਂ ਰਵਾਇਤਾਂ ਵੱਲ ਨੂੰ ਮੁੜਨਾ, ਕਿਵੇਂ ਅਸੀਂ ਜਿਹੜੇ ਫੈਸਲੇ ਜਿਹੜੇ ਸਾਡੇ ਗੁਰਮਤਿ ਅਨੁਸਾਰ ਸੀ ਗੁਰਮਤਿ ਅਨੁਸਾਰ ਲੈਣੇ ਨੇ, ਕਿਵੇਂ ਜਿਹੜੀ ਅਗਵਾਈ ਆ ਉਹ ਪੰਚ ਪ੍ਰਧਾਨੀ ਅਨੁਸਾਰ ਚੁਣਨੀ ਨੇ। ਤਰੀ ਸਾਰਾ ਇੱਥੇ ਹੱਲ ਪਏ ਨੇ। ਤੇ ਉਸ ਤੋਂ ਵੀ ਜ਼ਿਆਦਾ ਆ ਕਿ ਆਪਣੇ ਆਪ ਤੋਂ ਹਰੇਕ ਸਿੰਘ ਸੋਚੇ, ਹਰੇਕ ਪਰਿਵਾਰ ਸੋਚੇ ਕਿ ਅਸੀਂ ਕਿੱਥੇ ਖੜੇ ਹਾਂ, ਕਿ ਸਾਡੇ ਜੀਵਨ ਕੀ ਆ। ਕਲਯੁਗ ਦਾ ਕਿੱਡਾ ਵੱਡਾ ਅਸਰ ਵਰਤ ਰਿਹਾ ਆ। ਆਪਾ ਤਾਪੀ, ਦਾਅਵੇਦਾਰੀ, ਕਬਜ਼ਾ ਵਾਲੀ ਬਿਰਤੀ, ਭੀੜ ਮਾਨਸਿਕਤਾ ਤੇ ਸਭ ਕੁਝ ਜਾਨੀ ਕਿ ਕਾਹਲ ਬੇਸਬਰੀ, ਇਹਦੇ ਨਾਲ ਕਦੀ ਨਹੀਂ ਕੁਛ ਹੋਇਆ। ਖਾਲਸੇ ਦੇ ਸਾਰੇ ਇਤਿਹਾਸ 'ਚ ਕਿਤੇ ਵੀ ਕਾਹਲ ਬੇਸਬਰੀ ਦਾਅਵਿਆਂ ਤੇ ਭੀੜਾਂ ਨੇ ਕਦੀ ਕੁਛ ਨਹੀਂ ਕੀਤਾ। ਗੁਰੂ ਦੀ ਅਸੀਸ ਨਾਲ, ਗੁਰੂ ਦੇ ਬਖਸ਼ਿਸ਼ ਨਾਲ ਉਹ ਜਿਹੜੀਆਂ ਗੁਰਮੁਖ ਰੂਹਾਂ ਉਹ ਜਿਹੇ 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 ਜੀਵਨ ਹੋਣਗੇ ਉਹੋ ਜਿਹੇ ਤਾਂ ਕੁਛ ਹੋਏਗਾ। ਉਹੋ ਜਿਹੇ ਜੀਵਨ ਹੋਣ, ਉਹ ਅਰਦਾਸਾਂ ਹੋਣ।